ਪਹਿਲਾਂ ਤਾਂ ਬੜੇ ਲੱਡੂ ਵੰਡੇ ਗਏ ਤੇ ਹਰ ਜਗ੍ਹਾ ਖੁਸ਼ੀ ਦੀ ਲਹਿਰ ਸੀ, ਪਰ ਹੁਣ ਇੱਕੋ ਦਮ ਨਿਊਜ਼ ਆਉਣ ਤੋਂ ਬਾਅਦ ਹੁਣ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਕਿ ਲੱਡੂ ਤਾਂ ਤੁਹਾਡੇ ਵੰਡੇ ਗਏ ਤੇ ਨਮਕੀਨ ਹੀ ਰਹਿ ਗਏ ਹੋ?
ਸਾਡੇ ਵਲੰਟੀਅਰਾਂ 'ਚ ਅਜੇ ਵੀ ਖੁਸ਼ੀ ਹੈ। ਸਾਨੂੰ ਪਤਾ ਸੱਚ ਦੀ ਸਦਾ ਜਿੱਤ ਹੋਣੀ ਹੈ। ਹੁਣ ਹਾਈ ਕੋਰਟ 'ਚ ਇਹਨਾਂ ਨੇ ਸਾਜ਼ਿਸ਼ ਕਰਕੇ ਜ਼ਮਾਨਤ ਰੋਕ ਲਗਵਾ ਤੀ, ਅੱਗੇ ਸੁਪਰੀਮ ਕੋਰਟ ਵੀ ਹੈਗਾ। ਹਰ ਜਗ੍ਹਾ ਸੱਚ ਦੀ ਜਿੱਤ ਹੋਣੀ ਹੈ। ਇੱਕ ਦਿਨ ਲਈ ਹੋ ਜੂਗੀ, ਦੋ ਦਿਨਾਂ ਨੂੰ ਹੋ ਜਾਊਗੀ, ਜ਼ਮਾਨਤ ਤਾਂ ਹੋਣੀ ਹੋਣੀ ਹੈ। ਜੇ ਕੇਜਰੀਵਾਲ ਰਿਸ਼ਵਤਖੋਰ ਲੈ ਸਕਦਾ ਤਾਂ ਫਿਰ ਪੂਰਾ ਹਿੰਦੁਸਤਾਨ ਹੀ ਬੇਈਮਾਨ ਹੈ।
ਲੋਕ ਇਹ ਵੀ ਕਹਿੰਦੇ ਨੇ ਕਿ ਉਹਨਾਂ ਨੇ ਸਿਰਫ ਜਿਹੜਾ ਵਿਕਾਸ ਕੀਤਾ, ਉਹ ਸਿਰਫ ਦਿੱਲੀ ਦੇ ਵਿੱਚ ਕੀਤਾ, ਕਿਤੇ ਵੀ ਹੋਰ ਤੁਸੀਂ ਚਲੇ ਜਾਓ, ਉਹਨਾਂ ਨੂੰ ਕਿਤੇ ਵੀ ਜਿਹੜੇ ਆਮ ਆਦਮੀ ਦੇ ਵਰਕਰਸ ਨੇ, ਉਹਨਾਂ ਨੇ ਕੁਝ ਵੀ ਵਧੀਆ ਵਿਕਾਸ ਨਹੀਂ ਕੀਤਾ ਕਿਸੇ ਵੀ ਏਰੀਆ ਦਾ। ਤਾਂ ਤੁਹਾਡਾ ਇਸ ਤੇ ਕੀ ਕਹਿਣਾ?
ਟ੍ਰੇਡ ਵਿੰਗ ਦਾ ਪ੍ਰਧਾਨ ਆ। ਟ੍ਰੇਡ ਵਿੰਗ 'ਚ ਜੋ ਵੀ ਸਰਕਾਰ ਸਾਨੂੰ ਮੁਸ਼ਕਲਾਂ ਆ ਰਹੀਆਂ ਸੀ ਇੰਡਸਟਰੀ ਟ੍ਰੇਡ ਵਿੰਗ ਨੂੰ, ਜਦੋਂ ਵੀ ਅਸੀਂ ਸਰਕਾਰ ਦੇ ਅੱਗੇ ਜਾ ਕੇ ਦੱਸੀਆਂ, ਉਹ ਸਾਡਾ ਮੌਕੇ ਤੇ ਹੱਲ ਕੀਤਾ, ਵਪਾਰੀ ਸਾਡੇ ਨਾਲ ਖੁਸ਼ ਸੀ।
ਪਰ ਸਰ, ਕੁੜੀਆਂ ਹਜੇ ਵੀ ਹਜ਼ਾਰ ਰੁਪਏ ਦੇ ਆਪਣੇ ਅਕਾਊਂਟ ਦੇ ਵਿੱਚ ਪੈਣ ਦੀ ਉਹ ਉਡੀਕ ਕਰਦੀਆਂ ਪਈਆਂ, ਉਹ ਕਦੋਂ ਆਉਣਗੇ ਸਾਡੇ ਅਕਾਊਂਟ ਦੇ ਵਿੱਚ?
ਉਹ I R S, Indian Revenue Services ਦੇ ਕਮਿਸ਼ਨਰ ਰਹੇ ਨੇ, ਠੀਕ ਹੈ। ਉਹਨਾਂ ਨੂੰ ਪਤਾ ਹੈ ਮਤਲਬ ਕਿ ਗਲਤ ਕੰਮ ਕਿਹੜਾ ਤੇ ਸਹੀ ਕੰਮ ਕਿਹੜਾ। ਉਹ ਜਦੋਂ ਦੇ ਉਹਨਾਂ ਨੇ ਸੀਟ ਤੇ ਬੈਠੇ ਨੇ ਨਾ, ਸਹੀ ਕੰਮ ਕਰ ਰਹੇ ਨੇ। ਉਹ ਗਲਤ ਕੰਮ ਨਾ ਕਿਸੇ ਨੂੰ ਬਰਦਾਸ਼ਤ ਕਰਦੇ ਨੇ, ਨਾ ਹੀ ਉਹ ਖੁਦ ਕਰਦੇ ਨੇ।
ਲੁਧਿਆਣੇ ਦੇ ਵਿੱਚ ਪੱਪੀ ਪ੍ਰੈਸ਼ਰ ਜਿਹੜੇ ਖੜੇ ਹੋਏ ਸੀਗੇ ਇਲੈਕਸ਼ਨ ਦੇ ਵਿੱਚ, ਉਹਨਾਂ ਨੂੰ ਬਹੁਤ ਘੱਟ ਵੋਟਾਂ ਮਿਲੀਆਂ ਸੀ ਐਸ ਕੰਪੇਅਰ ਟੂ ਰਾਜਾ ਵੜਿੰਗ ਤੇ ਬਿੱਟੂ ਜੀ ਨੂੰ। ਤੇ ਤੁਸੀਂ ਉਸ ਤੇ ਕੀ ਕਹਿਣਾ ਚਾਹੋਗੇ ਕਿ ਵੋਟਾਂ ਘੱਟ ਪੈਣ ਦਾ ਕੀ ਰੀਜ਼ਨ ਸੀਗਾ?
ਲੋਕਾਂ ਨੇ ਡਿਸਾਈਡ ਕੀਤਾ ਕਿ ਲੋਕਤੰਤਰ ਭਾਰਤ ਦਾ ਵੱਡਾ। ਦੂਸਰਾ, ਇਹਨਾਂ ਨੇ ਰੌਲਾ ਵੀ ਪਾਇਆ ਸੀਗਾ, ਅਸੀਂ ਸੰਵਿਧਾਨ ਖਤਮ ਕਰ ਦਿਆਂਗੇ। ਉਹ ਭਾਈ, ਸਕੂਲ, ਕਾਲਜ, ਹਸਪੀਟਲ ਵੀ ਖੋਲ੍ਹਣੇ ਪੈਂਦੇ ਆ, ਇਕੱਲੇ ਮੰਦਰ ਬਣਾਉਣ ਨਾਲ ਲੋਕ ਵੋਟ ਨਹੀਂ ਦਿੰਦੇ। ਅਯੋਧਿਆ ਦੇ ਰਾਮ ਭਗਵਾਨ ਦੀ ਭੂਮੀ ਤੋਂ ਰਾਮ ਜੀ ਨੇ ਡਿਸਾਈਡ ਕੀਤਾ ਕਿ ਐਦਾਂ ਨਹੀਂ ਹੋਣਾ। ਇਹ ਰਾਜਨੀਤਿਕ ਰਾਮ ਮੈਂ ਨਹੀਂ ਹੈਗਾ, ਰਾਮ ਉਹ ਆ ਜਿਹੜਾ ਕਣ ਕਣ ਦੇ ਵਿੱਚ ਵਸਿਆ ਹੋਇਆ, ਰਾਮ ਜਿਹੜਾ ਹਰ ਹਰ ਬੰਦੇ ਦੇ ਹਿਰਦੇ ਦੇ ਵਿੱਚ ਵਸਿਆ ਹੈ। ਇਹਨਾਂ ਨੇ ਰਾਮ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਰਾਮ ਜੀ ਨੇ ਦੱਸਤਾ ਵੀ ਡੈਮੋਕ੍ਰੇਸੀ, ਲੋਕਤੰਤਰ, ਭਾਰਤ ਦਾ ਸੰਵਿਧਾਨ ਸਭ ਤੋਂ ਉੱਪਰ ਹੈ। ਅਸੀਂ ਧਾਰਮਿਕ ਤਾਂ ਚੰਗੇ ਸਾਬਿਤ ਹੋਵਾਂਗੇ ਜੇ ਅਸੀਂ ਕਾਈਂਡਨੈਸ ਦੀ ਗੱਲ ਕਰਾਂਗੇ, ਜੇ ਦਿਆਲਤਾ ਦੀ ਗੱਲ ਕਰਾਂਗੇ, ਜੇ ਵਸੁਧੈਵ ਕੁਟੁੰਬਕਮ ਦੀ ਗੱਲ ਕਰਾਂਗੇ। ਉੱਦਾਂ ਤਾਂ ਕਹਿੰਦੇ ਆ ਕਿ ਖਾਸ ਤੌਰ ਤੇ ਬੀਜੇਪੀ, ਆਰਐਸਐਸ ਕਹਿੰਦੀ ਆ ਕਿ ਵਸੁਧੈਵ ਕੁਟੁੰਬਕਮ, ਇਹ ਸਾਰੀ ਦੁਨੀਆ ਹੀ ਸਾਡੀ ਹੈ, ਅਸੀਂ ਦੁਨੀਆ ਦੇ ਅਸੀਂ ਇਕੁਅਲ ਇੱਕ ਪਰਿਵਾਰ ਹੈਗੇ ਆ। ਤਾਂ ਫਿਰ ਦੱਸੋ, ਪਾਰਟਿਕੂਲਰ ਕਮਿਊਨਿਟੀ ਤੁਹਾਡੀ ਦੁਸ਼ਮਣ ਕਿਵੇਂ ਹੋ ਗਈ?
ਕੇਜਰੀਵਾਲ ਐਸਾ ਸ਼ਖਸ ਹੈ ਇੰਡੀਆ 'ਚ, ਇਹੀ ਮੋਦੀ ਸਾਹਿਬ ਦਾ ਮੁਕਾਬਲਾ ਕਰ ਸਕਦਾ। ਮੋਦੀ ਦੇ ਬਰਾਬਰ ਜੋ ਲੀਡਰ ਹੈ ਕੇਜਰੀਵਾਲ ਹੀ ਹੈ, ਇਸ ਦੇ ਬਰਾਬਰ ਦਾ ਕੋਈ ਲੀਡਰ ਨਹੀਂ ਹੈਗਾ। ਇਸ ਕਰਕੇ ਇਹਨਾਂ ਦੀ ਸਾਜ਼ਿਸ਼ ਹੈ ਵੀ ਇਸ ਨੂੰ ਇਸ ਇਸ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ ਕਿਸ ਤਰੀਕੇ ਇਹਨੂੰ ਤੋੜਿਆ ਜਾਏ।
City home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਅੱਜ ਅਸੀਂ ਜਿੱਥੇ ਪਹੁੰਚੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਖੁਸ਼ੀ ਦੀ ਲਹਿਰ ਸੀ। ਗਲੀ ਗਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਸ ਜਿਹੜੇ ਸੀਗੇ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਸੀ ਕਿ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਹੈ ਉਹ ਮਿਲ ਚੁੱਕੀ ਹੈ। ਉਹਨਾਂ ਦੇ ਵਿੱਚ ਇਹ ਰਿਊਮਰੇਟਿਕਲੀ ਇਹ ਫੈਲ ਚੁੱਕਿਆ ਸੀਗਾ ਕਿ ਉਹਨਾਂ ਦੀ ਜ਼ਮਾਨਤ ਮਿਲ ਚੁੱਕੀ ਹੈ ਤੇ ਉਹਨਾਂ ਦੇ ਉਸ ਉਪਲਕਸ਼ ਦੇ ਵਿੱਚ ਲੋਕਾਂ ਵੱਲੋਂ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਉਹਨਾਂ ਵੱਲੋਂ ਲੱਡੂ ਵੀ ਵੰਡੇ ਗਏ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਇੱਥੇ ਖੜੇ ਅ, ਆਮ ਆਦਮੀ ਦੇ ਵਰਕਰਸ ਦੇ ਨਾਲ, ਜਿਨ੍ਹਾਂ ਦੇ ਵਿੱਚ ਇਸ ਚੀਜ਼ ਦੀ ਕਾਫੀ ਜ਼ਿਆਦਾ ਖੁਸ਼ੀ ਹੈ। ਪਰ ਹੁਣ ਇੱਕ ਰੀਸੈਂਟਲੀ ਅਪਡੇਟ ਆਈ ਹੈ ਕਿ ਜਿਹੜੀ ਕੇਜਰੀਵਾਲ ਦੀ ਜ਼ਮਾਨਤ ਹੈ ਉਸ ਨੂੰ ਈਡੀ ਵੱਲੋਂ ਰੱਦ ਕਰ ਦਿੱਤਾ ਗਿਆ ਹੈ, ਤਾਂ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬੜੇ ਲੱਡੂ ਵੰਡੇ ਗਏ ਤੇ ਹਰ ਜਗ੍ਹਾ ਖੁਸ਼ੀ ਦੀ ਲਹਿਰ ਸੀ, ਪਰ ਹੁਣ ਇੱਕੋ ਦਮ ਨਿਊਜ਼ ਆਉਣ ਤੋਂ ਬਾਅਦ ਹੁਣ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਕਿ ਲੱਡੂ ਤਾਂ ਤੁਹਾਡੇ ਵੰਡੇ ਗਏ ਤੇ ਨਮਕੀਨ ਹੀ ਰਹਿ ਗਏ ਹੋ?
ਹਾਂਜੀ ਮੈਡਮ, ਸਾਡੇ ਵਲੰਟੀਅਰਾਂ 'ਚ ਅਜੇ ਵੀ ਖੁਸ਼ੀ ਹੈ। ਸਾਨੂੰ ਪਤਾ ਸੱਚ ਦੀ ਸਦਾ ਜਿੱਤ ਹੋਣੀ ਹੈ। ਹੁਣ ਹਾਈ ਕੋਰਟ 'ਚ ਇਹਨਾਂ ਨੇ ਸਾਜ਼ਿਸ਼ ਕਰਕੇ ਜ਼ਮਾਨਤ ਰੋਕ ਲਗਵਾ ਤੀ, ਅੱਗੇ ਸੁਪਰੀਮ ਕੋਰਟ ਵੀ ਹੈਗਾ। ਹਰ ਜਗ੍ਹਾ ਸੱਚ ਦੀ ਜਿੱਤ ਹੋਣੀ ਹੈ। ਇੱਕ ਦਿਨ ਲਈ ਹੋ ਜੂਗੀ, ਦੋ ਦਿਨਾਂ ਨੂੰ ਹੋ ਜਾਊਗੀ, ਜ਼ਮਾਨਤ ਤਾਂ ਹੋਣੀ ਹੋਣੀ ਹੈ। ਕਿਉਂ ਸਾਡੇ ਸੁਪਰੀਮੋ ਇਮਾਨਦਾਰ ਆਦਮੀ ਨੇ, ਉਹਨਾਂ ਨੇ ਕਦੀ ਵੀ ਐਸਾ ਕੋਈ ਕੰਮ ਨਹੀਂ ਕੀਤਾ ਜਿਹਦੇ ਨਾਲ ਜੇ ਕੇਜਰੀਵਾਲ ਪੂਰੇ ਇੰਡੀਆ 'ਚ ਜੇ ਉਹਨੂੰ ਇਹਨਾਂ ਨੇ ਸਾਜ਼ਿਸ਼ ਵਿੱਚ ਫਸਾਇਆ ਵੀ ਇਹ ਇਹਨਾਂ ਨੇ ਰਿਸ਼ਵਤਖੋਰੀ ਲਈ ਹੈ, ਪਰ ਉਹ ਨਹੀਂ ਹੈ। ਜੇ ਕੇਜਰੀਵਾਲ ਰਿਸ਼ਵਤਖੋਰ ਲੈ ਸਕਦਾ ਤਾਂ ਫਿਰ ਪੂਰਾ ਹਿੰਦੁਸਤਾਨ ਹੀ ਬੇਈਮਾਨ ਹੈ, ਜੇ ਕੇਜਰੀਵਾਲ ਨੂੰ ਇਹ ਬੇਈਮਾਨ ਸਮਝੇ।
ਤੁਹਾਡੇ ਹਿਸਾਬ ਨਾਲ ਜਿਹੜਾ ਇਹ ਸਾਰੀ ਸਾਜ਼ਿਸ਼ ਕਰੀ ਜਾ ਰਹੀ ਹੈ, ਸਾਰੀ ਸੈਂਟਰਲ ਗਵਰਨਮੈਂਟ ਦੇ ਥਰੂ ਹੈ ਜਾਂ ਸਾਰੇ ਹੀ ਪਾਰਟੀਆਂ ਵਾਲੇ ਇਹਦੇ ਵਿੱਚ ਮਿਲੇ ਹੋਏ ਨੇ ਕਿ ਕੇਜਰੀਵਾਲ ਨੂੰ ਕੇ- ਅ, ਜੇਲ੍ਹ ਤੋਂ ਬਾਹਰ ਹੀ ਨਹੀਂ ਆਉਣ ਦੇਣਾ ਬਸ?
ਇਹ ਸਾਰੇ ਇਹਨਾਂ ਦੀ ਜਿਹੜੇ ਇਹਨਾਂ ਬੀਜੇਪੀ ਦੀ ਜਿਹੜੇ ਮੇਨ ਇਹਨਾਂ ਦੇ ਵਿੱਚ ਹੈਗਾ ਬੀਜੇਪੀ, ਇਹਨਾਂ ਦਾ ਮੇਨ ਮੁੱਦਾ ਹੈਗਾ ਜੀ ਕੇਜਰੀਵਾਲ ਨਾ ਆ ਪਾਏ। ਕੇਜਰੀਵਾਲ ਇੱਕ ਨੀਡਰ ਲੀਡਰ ਹੈ ਜਿਹੜਾ ਕਿ ਜ਼ੋਰ ਨਾਲ ਬੋਲ ਸਕਦਾ। ਹੋਰ ਕਿਸੇ ਲੀਡਰ ਵਿੱਚ ਇੰਨਾ ਦਮ ਹੀ ਨਹੀਂ ਹੈਗਾ ਜੋ ਇੱਕ ਸਿੱਧਾ ਪ੍ਰਾਈਮ ਮਿਨਿਸਟਰ ਨਾਲ ਇਦਾਂ ਮੱਥਾ ਲਾਏ। ਇਸ ਕਰਕੇ ਇਹਨੂੰ ਇਹ ਸਦਾ ਹੀ ਚਾਹੁੰਦੇ ਨੇ ਵੀ ਇਹ ਅੰਦਰ ਹੀ ਰਹੇ।
ਪਰ ਸਰ, ਕਿਤੇ ਦੇਖਿਆ ਜਾਵੇ ਤਾਂ ਕਈ ਇਲਾਕਿਆਂ ਦੇ ਵਿੱਚ ਲੋਕ ਇਹ ਵੀ ਕਹਿੰਦੇ ਨੇ ਕਿ ਉਹਨਾਂ ਨੇ ਸਿਰਫ ਜਿਹੜਾ ਵਿਕਾਸ ਕੀਤਾ ਉਹ ਸਿਰਫ ਦਿੱਲੀ ਦੇ ਵਿੱਚ ਕੀਤਾ ਹੈ। ਕਿਤੇ ਵੀ ਹੋਰ ਤੁਸੀਂ ਚਲੇ ਜਾਓ, ਉਹਨਾਂ ਨੂੰ ਕਿਤੇ ਵੀ ਜਿਹੜੇ ਆਮ ਆਦਮੀ ਦੇ ਵਰਕਰਸ ਨੇ ਉਹਨਾਂ ਨੇ ਕੁਝ ਵੀ ਵਧੀਆ ਵਿਕਾਸ ਨਹੀਂ ਕੀਤਾ ਕਿਸੇ ਵੀ ਏਰੀਆ ਦਾ। ਤਾਂ ਤੁਹਾਡਾ ਇਸ ਤੇ ਕੀ ਕਹਿਣਾ ਹੈ?
ਸਾਡੇ ਦਾ ਦੇਖੋ ਜੀ, ਸਾਡੀ ਸਰਕਾਰ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਮੁਹੱਲਾ ਕਲੀਨਿਕ ਬਣਾਏ ਹਰ ਸ਼ਹਿਰ ਦੇ ਵਿੱਚ, ਸਾਡੇ ਲੁਧਿਆਣੇ ਦੇ ਵਿੱਚ ਦਸ ਬਾਰਾਂ ਮੁਹੱਲਾ ਕਲੀਨਿਕ ਬਣ ਚੁੱਕੇ ਆ। ਲੋਕਾਂ ਦਾ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਮਾਫ ਹੋ ਰਿਹਾ। ਹੋਰ ਵੀ ਕਈ ਸਹੂਲਤਾਂ ਨੇ ਜਿਹੜੇ ਵਪਾਰੀ, ਮੈਂ ਟ੍ਰੇਡ ਵੀ, ਮੇਰਾ ਨਾਮ ਲੇਖਰਾਜ ਅਰੋੜਾ ਜੀ, ਮੈਂ ਟ੍ਰੇਡ ਵਿੰਗ ਦਾ ਪ੍ਰਧਾਨ ਹਾਂ। ਟ੍ਰੇਡ ਵਿੰਗ 'ਚ ਜੋ ਵੀ ਸਰਕਾਰ ਸਾਨੂੰ ਮੁਸ਼ਕਲਾਂ ਆ ਰਹੀਆਂ ਸੀ ਇੰਡਸਟਰੀ ਟ੍ਰੇਡ ਵਿੰਗ ਨੂੰ, ਜਦੋਂ ਵੀ ਅਸੀਂ ਸਰਕਾਰ ਦੇ ਅੱਗੇ ਜਾ ਕੇ ਦੱਸੀਆਂ, ਉਹ ਸਾਡਾ ਮੌਕੇ ਤੇ ਹੱਲ ਕੀਤਾ, ਵਪਾਰੀ ਸਾਡੇ ਨਾਲ ਖੁਸ਼ ਸੀ।
ਪਰ ਸਰ, ਕੁੜੀਆਂ ਹਜੇ ਵੀ ਹਜ਼ਾਰ ਰੁਪਏ ਦੇ ਆਪਣੇ ਅਕਾਊਂਟ ਦੇ ਵਿੱਚ ਪੈਣ ਦੀ ਉਹ ਉਡੀਕ ਕਰਦੀਆਂ ਪਈਆਂ, ਉਹ ਕਦੋਂ ਆਉਣਗੇ ਸਾਡੇ ਅਕਾਊਂਟ ਦੇ ਵਿੱਚ?
ਮੈਡਮ, ਉਹ ਜਿਹੜਾ ਹਜ਼ਾਰ ਰੁਪਇਆ ਸੀ ਨਾ, ਉਹਦੇ ਵਿੱਚ ਵੀ ਸਾਡੀ ਸਰਕਾਰ ਨੇ ਜਿਹੜਾ ਬਿਜਲੀ ਦਾ ਬਿੱਲ ਮਾਫ ਕੀਤਾ ਨਾ, ਉਹ ਹਰ ਘਰ ਨੂੰ ਤਿੰਨ ਤੋਂ ਚਾਰ ਹਜ਼ਾਰ ਰੁਪਏ ਦਾ ਫਾਇਦਾ ਹੋਇਆ। ਪਰ ਇਹ ਵੀ ਜਿਹੜੀ ਸਕੀਮ ਸੀ, ਇਹ ਸਾਡੀ ਗਰੰਟੀ ਸੀ ਹਜ਼ਾਰ ਰੁਪਇਆ ਦੇਣ ਦੀ, ਉਹ ਵੀ ਜਲਦੀ ਕੁਝ ਦਿਨਾਂ ਵਿੱਚ ਹੀ ਉਹ ਵੀ ਮਿਲੇਗੀ।
ਤੇ ਜਿਹੜੀ ਹੁਣੇ ਖਬਰ ਆਈ ਹੈ ਕਿ ਜ਼ਮਾਨਤ ਨੂੰ ਰੱਦ ਕਰ ਦਿੱਤਾ ਗਿਆ ਹੈ, ਤੇ ਹੁਣ ਤੁਸੀਂ ਤਾਂ ਸਾਰੇ ਲੱਡੂ ਵੰਡ ਆਏ।
ਮਿਲ ਜਾਏ। ਨਹੀਂ ਨਹੀਂ, ਜ਼ਮਾਨਤ ਰੱਦ ਨਹੀਂ ਕੀਤੀ, ਸਟੇ ਲੱਗਿਆ ਜੀ। ਜ਼ਮਾਨਤ ਰੱਦ ਨਹੀਂ ਹੋਈ, ਸਟੇ ਹੋਇਆ। ਕੋਈ ਗੱਲ ਨਹੀਂ, ਹੋ ਜਾਏਗੀ। ਜੱਜ ਬੈਠੇ ਨੇ, ਜੱਜ ਇਨਸਾਫ ਵਾਸਤੇ ਬੈਠੇ ਨੇ। ਸਾਨੂੰ ਪਤਾ ਸਾਨੂੰ ਇਨਸਾਫ ਮਿਲ ਜਾਣਾ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਨਾ ਹੀ ਸਾਡੇ ਪ੍ਰਧਾਨ ਨੂੰ ਟੈਨਸ਼ਨ ਹੈਗੀ ਹੈ।
ਅੱਛਾ, ਤੁਸੀਂ ਇਸ ਚੀਜ਼ ਤੇ ਕਾਫੀ ਜ਼ਿਆਦਾ ਕੌਨਫੀਡੈਂਟ ਹੋ ਕਿ ਕੋਈ ਨਹੀਂ, ਜੇ ਹੁਣ ਨਹੀਂ ਤਾਂ ਕੱਲ ਸਹੀ।
ਮੈਂ ਮੈਂ ਬੇਫਿਕਰ ਹੋ, ਬੇਧੜਕ ਰਹੋ, ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ। ਹਾਂ, ਇਮਾਨਦਾਰੀ ਸਦਾ, ਇਮਾਨਦਾਰੀ ਦੀ ਜਿੱਤ ਹੁੰਦੀ ਹੈ। ਦੇਰ ਆਏ ਦਰੁਸਤ ਆਏ। ਪਰਮਾਤਮਾ ਹੈ ਨਾ ਸਭ ਤੋਂ ਵੱਡਾ ਸੁਪਰੀਮ ਪਾਵਰ ਉਹ ਹੋਵੇ, ਉਹਨੂੰ ਪਤਾ ਹੈ ਕਿਹੜਾ ਬੰਦਾ ਗਲਤ ਹੈ, ਕਿਹੜਾ ਸਹੀ ਹੈ। ਇਸ ਕਰਕੇ ਉਹ ਜ਼ਮਾਨਤ ਦੀ ਕੋਈ ਵੱਡੀ ਗੱਲ ਹੀ ਨਹੀਂ ਹੈਗੀ। ਆ ਜਾਣਗੇ ਬਾਹਰ, ਆਣ ਕੇ ਫਿਰ ਡਟ ਜਾਣਗੇ, ਕਰਨਗੇ ਕੰਮ, ਫਿਰ ਮੋਦੀ ਦੀਆਂ ਧੁੰਮੀਆਂ ਮਚਾ ਦੇਣਗੇ। ਕੋਈ ਗੱਲ ਨਹੀਂ।
ਤੇ ਤੁਹਾਡੇ ਹਿਸਾਬ ਨਾਲ ਹੁਣ ਜਿਹੜਾ ਇਹ ਪ੍ਰੋਪਾਗੈਂਡਾ ਤੇ ਸਟ੍ਰੈਟਜੀਜ਼ ਬਣਾ ਕੇ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ, ਤੇ ਉਹ ਇੱਕ ਇੱਕ ਕੀ ਕਹਿੰਦੇ ਨਾ ਕਿ ਪੋਲੀਟੀਕਲ ਪਾਵਰ ਹੋਣਾ ਤੇ ਇੱਕ ਲੌਜੀਕਲੀ ਮਾਈਂਡ ਹੋਣਾ, ਕਿਉਂਕਿ ਕੇਜਰੀਵਾਲ ਨੂੰ ਕਿਹਾ ਗਿਆ ਹੈ ਕਿ ਕਾਫੀ ਲਿਟਰੇਟ ਬੰਦੇ ਨੇ, ਉਹਨਾਂ ਨੇ ਕਾਫੀ ਵਧੀਆ ਸਿੱਖਿਆ ਪ੍ਰਾਪਤ ਕੀਤੀ ਹੋਈ ਹੈ, ਬਟ ਸਟਿਲ ਉਹਨਾਂ ਨੂੰ ਸਾਰੇ ਨਾਲ ਓਵਰਰੇਟਡ ਕਹਿੰਦੇ ਨੇ ਕਿ ਉਹਨਾਂ ਨੂੰ ਉਸ ਮੁਕਾਮ ਤੇ ਆਉਣ ਦੀ ਚਾਂਸ ਹੀ ਨਹੀਂ ਦਿੰਦੇ, ਤੇ ਉਸ ਤੇ ਤੁਹਾਡਾ ਕੀ ਕਹਿਣਾ ਹੈ?
ਗੱਲ ਹੈ ਵੇ ਕਿ ਜਿਹੜਾ ਅਮ, ਅਮ, ਅਹ, ਅਰਵਿੰਦ ਕੇਜਰੀਵਾਲ ਜੀ ਨੇ ਨਾ, ਉਹ I R S, Indian Revenue Services ਦੇ ਕਮਿਸ਼ਨਰ ਰਹੇ ਨੇ, ਠੀਕ ਹੈ। ਉਹਨਾਂ ਨੂੰ ਪਤਾ ਹੈ ਮਤਲਬ ਕਿ ਗਲਤ ਕੰਮ ਕਿਹੜਾ ਹੈ ਤੇ ਸਹੀ ਕੰਮ ਕਿਹੜਾ ਹੈ। ਉਹ ਜਦੋਂ ਦੇ ਉਹਨਾਂ ਨੇ ਸੀਟ ਤੇ ਬੈਠੇ ਨੇ ਨਾ, ਸਹੀ ਕੰਮ ਕਰ ਰਹੇ ਨੇ। ਉਹ ਗਲਤ ਕੰਮ ਨਾ ਕਿਸੇ ਨੂੰ ਬਰਦਾਸ਼ਤ ਕਰਦੇ ਨੇ, ਨਾ ਹੀ ਉਹ ਖੁਦ ਕਰਦੇ ਨੇ, ਨਾ ਹੀ ਅੱਗੋਂ ਜਿਹੜੇ ਕੈਡਰ ਹੈ, ਨੀਚੇਲਾ ਕੈਡਰ, ਉਹਨੂੰ ਵੀ ਨਹੀਂ ਕਰਨ ਦਿੰਦੇ। ਇਹ ਕੋਈ ਟੈਨਸ਼ਨ ਨਹੀਂ ਹੈਗੀ ਸਾਨੂੰ। ਉਹ ਆ ਜਾਣਗੇ ਬਾਹਰ, ਅੱਜ ਨਹੀਂ ਤਾਂ ਕੱਲ੍ਹ ਆ ਜਾਣਗੇ।
ਦੁਬਾਰਾ ਫਿਰ ਲੱਡੂ ਵੰਡ ਦਾਂਗੇ ਅਸੀਂ।
ਹਾਂ, ਬੇਫਿਕਰ ਹੋ।
ਜ਼ਮਾਨਤ ਤਾਂ ਮਿਲਣੀ ਮਿਲਣੀ ਆ, ਦੋ ਚਾਰ ਦਿਨਾਂ ਨੂੰ ਫਿਰ ਮਿਲ ਜੇਗੀ, ਅਸੀਂ ਦੁਬਾਰਾ ਫਿਰ ਲੱਡੂ ਵੰਡ ਦਾਂਗੇ, ਫਿਰ ਭੰਗੜੇ ਨਾਲ ਪਾਵਾਂਗੇ।
ਫਿਰ ਭੰਗੜੇ ਵੀ ਪਾ ਦਾਂਗੇ, ਹਾਂ, ਫਿਰ ਤੁਹਾਨੂੰ ਬੁਲਾਵਾਂਗੇ।
ਸਰ, ਜਦੋਂ ਗੱਲ ਕਹਿੰਦੇ ਨੇ ਕਿ ਇਸ ਚੀਜ਼ ਦੇ ਪਿੱਛੇ ਨਾ, ਜਦੋਂ ਤੁਸੀਂ ਲੱਡੂ ਵੀ ਵੰਡੇ, ਉਸ ਤੋਂ ਪਹਿਲਾਂ ਤੁਹਾਨੂੰ ਕਲੀਅਰ ਸੀਗਾ ਕਿ ਸਾਡੇ ਜਿਹੜੇ ਕੇਜਰੀਵਾਲ ਜੀ ਨੇ ਉਹ ਆਉਣ ਵਾਲੇ ਨੇ ਬਾਹਰ, ਬਟ ਲੱਡੂ ਵੰਡਣ ਤੋਂ ਬਾਅਦ ਵੀ ਇੱਕ ਕਿਤੇ ਨਾ ਕਿਤੇ ਤੁਹਾਡੇ ਮਾਈਂਡ ਦੇ ਵਿੱਚ ਇਹ ਥਾਟ ਆਇਆ ਹੋਵੇਗਾ ਕਿ ਅਸੀਂ ਵੰਡ ਤਾਂ ਚੁੱਕੇ ਹਾਂ, ਕੱਲ ਨੂੰ ਕੀ ਪਤਾ ਕੁਝ ਵੀ ਹੋ ਸਕਦਾ, ਸਰਕਾਰ ਕੁਝ ਵੀ ਫੈਸਲੇ ਲੈ ਸਕਦੀ ਹੈ। ਉਸ ਟਾਈਮ ਤੇ ਹੁਣ ਤੁਸੀਂ ਕੀ ਫੀਲ ਕਰ ਰਹੇ ਹੋ ਕਿ ਹੁਣ ਤਾਂ ਚਲੋ ਹੋ ਹੀ ਗਿਆ?
ਜਿਹੜੀਆਂ ਕੋਰਟਸ ਹੈਗੀਆਂ, ਚਾਹੇ ਲੋਅਰ ਕੋਰਟਸ ਹੋਣ, ਚਾਹੇ ਆਨਰੇਬਲ ਹਾਈ ਕੋਰਟਸ ਹੋਣ ਜਾਂ ਆਨਰੇਬਲ ਸੁਪਰੀਮ ਕੋਰਟ ਹੈ, ਜਿਹੜੀਆਂ ਕੋਰਟਾਂ ਹੁੰਦੀਆਂ ਨਾ ਜੀ, ਇਹ ਡਿਸੀਜਨ ਦੇਣ ਵਾਸਤੇ ਨਹੀਂ ਬਣੀਆਂ, ਇਹ ਜਸਟਿਸ ਦੇਣ ਵਾਸਤੇ ਬਣੀਆਂ। ਸਾਨੂੰ ਸਾਰੀਆਂ ਹੀ ਕੋਰਟਾਂ, ਲੋਅਰ, ਹਾਈ, ਸੁਪਰੀਮ, ਸਾਰੀਆਂ ਕੋਰਟਾਂ ਤੇ ਪੂਰਨ ਵਿਸ਼ਵਾਸ ਹੈ ਕਿ ਇਹ ਡਿਸੀਜਨ ਨਹੀਂ ਦੇਣਗੇ, ਜਸਟਿਸ ਡਿਲੀਵਰ ਕਰਨਗੇ। So we are very hopeful ਔਰ ਸਾਨੂੰ ਪੂਰੀ ਉਮੀਦ ਆਪਣੇ ਨੇਤਾ ਦੇ ਉੱਤੇ। ਉਹ ਜਿਵੇਂ ਤੁਸੀਂ ਕਿਹਾ ਕਿ ਉਹ ਅ, ਪੂਰੀ ਪੜ੍ਹੇ ਲਿਖੇ ਨੇ, ਜਾਗਰੂਕ ਨੇ, ਜਦੋਂ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣੇ ਸੀ ਪਹਿਲੀ ਵਾਰੀ ਦਿੱਲੀ ਦੇ, ਉਦੋਂ ਦੱਸ ਦਿੱਤਾ ਸੀ ਕਿ ਦਿੱਲੀ ਦੇ ਲੋਕਾਂ ਦੇ ਅਧਿਕਾਰ ਕੀ ਨੇ। ਸਾਨੂੰ ਉਮੀਦ ਹੈ ਔਰ ਪੂਰਨ ਆਸ਼ਾਵੰਦ ਹੈਗੇ ਸਾਰੇ ਵਲੰਟੀਅਰਸ ਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣਨਗੇ, ਲੋਕਾਂ ਨੂੰ ਪਤਾ ਚੱਲ ਜਾਣਗੇ ਸਾਡੀਆਂ ਡਿਊਟੀਆਂ ਕੀ ਹੈਗੀਆਂ, ਸਾਡੇ ਰਾਈਟਸ ਕੀ ਹੈਗੇ ਨੇ। ਇਸ ਕਰਕੇ ਜੋ ਵੀ ਈਡੀ ਨੇ ਹੁਣ ਉਹ ਉਹਦੇ ਖਿਲਾਫ ਐਪਲੀਕੇਸ਼ਨ ਲਾਈ ਹੈਗੀ ਜ਼ਮਾਨਤ ਦੇ ਖਿਲਾਫ, ਉਹ ਆਨਰੇਬਲ ਜਿਹੜੇ ਉੱਥੇ ਜੱਜਸ ਬੈਠੇ ਹੈਗੇ ਆ, ਉਹ ਉਹਨਾਂ ਨੇ ਸੋਚ ਸਮਝ ਕੇ ਡਿਸੀਜਨ ਦੇਣਾ ਹੈਗਾ। ਔਰ ਸਾਨੂੰ ਪੂਰਨ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਜੀ ਜਿਵੇਂ ਅੱਜ ਉਹਨਾਂ ਨੇ ਬਾਹਰ ਆਣਾ ਸੀ, ਇਵੇਂ ਇੱਕ ਦਿਨ ਬਾਅਦ ਆ ਜਾਣਗੇ, ਕੋਈ ਐਡਾ ਫਰਕ ਨਹੀਂ ਪੈਂਦਾ। ਲੱਡੂ ਪਹਿਲਾਂ ਵੀ ਅਸੀਂ ਵੰਡੇ ਸੀ, ਦੁਬਾਰਾ ਹੁਣ ਜਦੋਂ ਐਗਜ਼ੈਕਟਲੀ ਜਦੋਂ ਰਿਲੀਜ਼ ਹੋਣਗੇ, ਅਸੀਂ ਦੁਬਾਰਾ ਫੇਰ ਵੰਡ ਦਾਂਗੇ। ਪਹਿਲਾਂ ਮੰਨ ਲਓ ਜੇ ਅਸੀਂ ਇੱਕੀ ਕਿਲੋ ਵੰਡੇ ਆ, ਤਾਂ ਇਕਵੰਜਾ ਕਿਲੋ ਵੰਡ ਦਾਂਗੇ, ਇਹ ਗੱਲ ਹੈ।
ਸਰ, ਪਰ ਗੱਲ ਕੀਤੀ ਜਾਵੇ ਇਲੈਕਸ਼ਨਸ ਦੀ ਤਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਵਿੱਚ, ਜਾਂ ਗੱਲ ਕੀਤੀ ਜਾਵੇ ਪ੍ਰੋਪਰ ਇੱਕ ਲੁਧਿਆਣੇ ਦੇ ਵਿੱਚ ਪੱਪੀ ਪ੍ਰੈਸ਼ਰ ਜਿਹੜੇ ਖੜੇ ਹੋਏ ਸੀਗੇ ਇਲੈਕਸ਼ਨ ਦੇ ਵਿੱਚ, ਉਹਨਾਂ ਨੂੰ ਬਹੁਤ ਘੱਟ ਵੋਟਾਂ ਮਿਲੀਆਂ ਸੀ ਐਸ ਕੰਪੇਅਰ ਟੂ ਰਾਜਾ ਵੜਿੰਗ ਤੇ ਬਿੱਟੂ ਜੀ ਨੂੰ। ਤੇ ਤੁਸੀਂ ਉਸ ਤੇ ਕੀ ਕਹਿਣਾ ਚਾਹੋਗੇ ਕਿ ਵੋਟਾਂ ਘੱਟ ਪੈਣ ਦਾ ਕੀ ਰੀਜ਼ਨ ਸੀਗਾ?
ਦੇਖੋ ਜੀ, ਜਦੋਂ ਪਿਛਲੇ ਇਲੈਕਸ਼ਨਸ ਹੋਏ ਸੀ ਲੋਕ ਸਭਾ ਦੇ, ਉਹਦੇ ਵਿੱਚ ਸਾਨੂੰ ਅੱਠ ਪਰਸੈਂਟ ਵੋਟ ਪਈ ਸੀ। ਸਾਡੀ ਪੂਰੇ ਪੰਜਾਬ 'ਚ ਇੱਕ ਸੀਟ ਆਈ ਸੀਗੀ। ਐਤਕੀ ਛੱਬੀ ਪਰਸੈਂਟ ਵੋਟ ਪਿਆ ਸਾਨੂੰ ਔਰ ਸਾਨੂੰ ਤਿੰਨ ਸੀਟਾਂ ਆਈਆਂ ਨੇ। ਦੇਖੋ, ਵਿਧਾਨ ਸਭਾ ਦੇ ਇਲੈਕਸ਼ਨ ਅਲੱਗ ਹੁੰਦੇ ਆ, ਲੋਕ ਸਭਾ ਦੇ ਅਲੱਗ ਹੁੰਦੇ ਆ। ਅਸੀਂ ਹੋਪਫੁਲ ਸੀਗੇ ਕਿ ਸਾਨੂੰ ਤੇਰਾਂ ਸੀਟਾਂ ਆਉਣਗੀਆਂ। ਠੀਕ ਹੈ, ਅਸੀਂ ਤਿੰਨ ਸੀਟਾਂ ਜਿੱਤੀਆਂ, ਲੇਕਿਨ ਪਿਛਲੀ ਵਾਰੀ ਨਾਲੋਂ ਸਾਡੀ ਪਰਫਾਰਮੈਂਸ ਤਿੰਨ ਗੁਣਾ ਜ਼ਿਆਦਾ ਹੈਗੀ ਹੈ। ਇੱਕ ਦਾ ਤਿੰਨ ਹੋਇਆ, ਅੱਠ ਦਾ ਛੱਬੀ ਹੋਇਆ। ਔਰ ਜੇ ਸਾਡਾ, ਚਲੋ ਠੀਕ ਹੈ, ਪੰਜਾਬ ਦੇ ਚ ਅਲਾਈਅੰਸ ਨਹੀਂ ਸੀਗਾ, ਇੰਡੀਆ ਅਲਾਈਅੰਸ ਦੇ ਵਿੱਚ ਅਸੀਂ ਪਾਰਟਨਰ ਹੈਗੇ ਹਾਂ। ਸੋ ਜੇ ਪੰਜਾਬ ਦੀ ਗੱਲ ਕਰ ਲਈਏ ਤਾਂ ਇੰਡੀਆ ਅਲਾਈਅੰਸ ਦੀਆਂ ਦਸ ਸੀਟਾਂ ਆਈਆਂ ਨੇ। ਸੋ ਇਹ ਜਿਹੜੀ ਗੱਲ ਹੈ ਕਿ ਇਹਨਾਂ ਨੂੰ ਘੱਟ ਵੋਟਾਂ ਪਈਆਂ, ਇਦਾਂ ਕੁਝ ਨਹੀਂ। ਦੂਸਰਾ, ਰਾਜਨੀਤੀ ਜਿਹੜੀ ਹੁੰਦੀ ਹੈ, ਜਿਹੜੀ ਡੈਮੋਕ੍ਰੇਸੀ ਹੈਗੀ ਹੈ, ਇਹ ਕਿਸੇ ਦੇ ਕਿਸੇ ਦਾ ਇਹਦੇ ਤੇ ਕਬਜ਼ਾ ਨਹੀਂ ਹੋ ਸਕਦਾ। ਦੇਖੋ, ਮੋਦੀ ਜੀ ਨੇ ਵੀ ਕਿਹਾ ਸੀਗਾ ਚਾਰ ਸੌ ਪਾਰ, ਚਾਰ ਸੌ ਪਾਰ, ਉਹਨਾਂ ਨੇ ਇਹਨਾਂ ਨੂੰ ਆਪਣੇ ਕਬਜ਼ੇ 'ਚ ਸਮਝ ਲਿਆ ਸੀਗਾ। ਲੋਕ ਵੱਡੇ ਹੁੰਦੇ ਨੇ ਲੋਕਤੰਤਰ ਦੇ ਵਿੱਚ। ਲੋਕਾਂ ਨੇ ਡਿਸਾਈਡ ਕੀਤਾ ਕਿ ਲੋਕਤੰਤਰ ਭਾਰਤ ਦਾ ਵੱਡਾ। ਦੂਸਰਾ, ਇਹਨਾਂ ਨੇ ਰੌਲਾ ਵੀ ਪਾਇਆ ਸੀਗਾ, ਅਸੀਂ ਸੰਵਿਧਾਨ ਖਤਮ ਕਰ ਦਿਆਂਗੇ। ਉਹ ਭਾਈ, ਸਕੂਲ, ਕਾਲਜ, ਹਸਪੀਟਲ ਵੀ ਖੋਲ੍ਹਣੇ ਪੈਂਦੇ ਆ, ਇਕੱਲੇ ਮੰਦਰ ਬਣਾਉਣ ਨਾਲ ਲੋਕ ਵੋਟ ਨਹੀਂ ਦਿੰਦੇ। ਇਸ ਕਰਕੇ ਇੱਕ ਮੈਸੇਜ ਆ ਅਯੋਧਿਆ ਦੇ ਰਾਮ ਭਗਵਾਨ ਦੀ ਭੂਮੀ ਤੋਂ, ਰਾਮ ਜੀ ਨੇ ਡਿਸਾਈਡ ਕੀਤਾ ਕਿ ਐਦਾਂ ਨਹੀਂ ਹੋਣਾ। ਇਹ ਰਾਜਨੀਤਿਕ ਰਾਮ ਮੈਂ ਨਹੀਂ ਹੈਗਾ, ਰਾਮ ਉਹ ਆ ਜਿਹੜਾ ਕਣ ਕਣ ਦੇ ਵਿੱਚ ਵਸਿਆ ਹੋਇਆ, ਰਾਮ ਜਿਹੜਾ ਹਰ ਹਰ ਬੰਦੇ ਦੇ ਹਿਰਦੇ ਦੇ ਵਿੱਚ ਵਸਿਆ ਹੋਇਆ। ਇਹਨਾਂ ਨੇ ਰਾਮ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਰਾਮ ਜੀ ਨੇ ਦੱਸਤਾ ਵੀ ਡੈਮੋਕ੍ਰੇਸੀ, ਲੋਕਤੰਤਰ, ਭਾਰਤ ਦਾ ਸੰਵਿਧਾਨ ਸਭ ਤੋਂ ਉੱਪਰ ਹੈ। ਇਸ ਕਰਕੇ ਲੋਕ ਆਪਣੇ ਵਹਿਮ ਕੱਢ ਦੇਣ। ਸਾਡੀ ਪਾਰਟੀ ਪਹਿਲਾਂ ਨਾਲੋਂ ਜ਼ਿਆਦਾ ਪਰਫਾਰਮ ਕੀਤੀ ਆ, ਅਸੀਂ ਹੋਰ ਵੱਡੇ ਬਣ ਕੇ ਉੱਭਰਾਂਗੇ। ਬਾਬੇ ਨਾਨਕ ਦੀ ਸਾਡੇ ਉੱਤੇ ਕਿਰਪਾ ਹੈਗੀ, ਵਲੰਟੀਅਰ ਇੱਕ ਇੱਕ ਸਾਡੇ ਨਾਲ ਇਕਜੁੱਟ ਹੈਗਾ, ਸੋ ਐਦਾਂ ਦੀ ਕੋਈ ਚਿੰਤਾ ਨਹੀਂ ਹੈਗੀ।
ਸਰ, ਇੱਕ ਨਾ ਪਿਛਲੇ ਦਿਨ ਇਲੈਕਸ਼ਨਸ ਦੇ ਟਾਈਮ ਤੇ ਰਾਹੁਲ ਗਾਂਧੀ ਜੀ ਦੀ ਇੱਕ ਸਟੇਟਮੈਂਟ ਆਈ ਸੀ ਕਿ ਕਨਸਟੀਟਿਊਸ਼ਨ ਦੀ ਜਿਹੜੀ ਡੈਮੋਕ੍ਰੇਸੀ ਹੈ ਨਾ, ਇਸ ਟਾਈਮ ਕਾਫੀ ਹੀ ਅ, ਗਲਤ ਹੱਥਾਂ ਦੇ ਵਿੱਚ ਹੈ ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਾਫੀ ਮਤਲਬ ਡੇਂਜਰਸ ਹੋ ਸਕਦੀ ਹੈ ਆਪਣੇ ਆਉਣ ਵਾਲੇ ਫਿਊਚਰ ਲਈ। ਤਾਂ ਤੁਹਾਡਾ ਉਸ ਤੇ ਕੀ ਕਹਿਣਾ? ਉਹਨਾਂ ਨੇ ਟੌਪ ਪ੍ਰੋਪਰਲੀ ਇੱਕ ਕੰਪਨੀਜ਼ ਨੂੰ, ਇੱਕ ਪਾਰਟੀਜ਼ ਨੂੰ ਟਾਰਗੇਟ ਕੀਤਾ ਸੀਗਾ, ਉਹਨਾਂ ਦਾ ਕੀ ਮਤਲਬ ਹੋ ਸਕਦਾ?
ਦੇਖੋ ਜੀ, ਜਦੋਂ ਇਹ ਸੰਵਿਧਾਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ, ਜਿਹੜੇ ਭਾਰਤ ਰਤਨ ਨੇ ਸਾਡੇ ਦੇਸ਼ ਦੇ, ਉਹਨਾਂ ਨੇ ਜਦੋਂ ਸੰਵਿਧਾਨ ਸਭਾ ਨੂੰ ਸੰਵਿਧਾਨ ਸੌਂਪਿਆ ਸੀ ਤਾਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਕਿਹਾ ਸੀਗਾ ਕਿ ਇਸ ਸੰਵਿਧਾਨ ਨੂੰ ਅਗਰ ਚੰਗੇ ਲੋਕ ਚਲਾਣਗੇ ਤਾਂ ਭਾਰਤ ਦਾ ਸੰਵਿਧਾਨ ਚੰਗਾ ਸਾਬਿਤ ਹੋਊਗਾ, ਅਗਰ ਇਸ ਸੰਵਿਧਾਨ ਨੂੰ ਮਾੜੇ ਲੋਕ ਚਲਾਣਗੇ ਤਾਂ ਭਾਰਤ ਦਾ ਸੰਵਿਧਾਨ ਮਾੜਾ ਸਾਬਿਤ ਹੋਊਗਾ। ਇਸ ਕਰਕੇ ਜੇ ਤੁਹਾਨੂੰ ਨਿਆਂ ਨਹੀਂ ਮਿਲਦਾ, ਤੁਹਾਨੂੰ ਲੱਗਦਾ ਕਿ ਮ- ਦੇਸ਼ ਦੇ ਵਿੱਚ ਮਾੜਾ ਹੋ ਰਿਹਾ, it means ਸੰਵਿਧਾਨ ਮਾੜੇ ਹ- ਹੱਥਾਂ ਦੇ ਵਿੱਚ ਲੋਕ ਹੈ- ਲੋਕਾਂ ਦੇ ਹੱਥਾਂ ਦੇ ਵਿੱਚ ਹੈਗਾ, ਇਸ ਕਰਕੇ ਇਦਾਂ ਦੀ ਫੀਲਿੰਗ ਆਉਂਦੀ ਹੈ। ਅਦਰਵਾਈਜ਼ ਭਾਰਤ ਦਾ ਸੰਵਿਧਾਨ ਲਿਖਿਤ, ਦੁਨੀਆ ਦਾ ਸਭ ਤੋਂ ਵੱਡਾ ਲਿਖਿਤ ਸੰਵਿਧਾਨ ਹੈਗਾ, ਜਸਟਿਸ ਇਹਦੇ ਥਰੂ ਮਿਲਦਾ ਹੈ। ਪ੍ਰੋਬਲਮ ਕਿੱਥੇ ਹੈ ਕਿ ਕਿੱਦਾਂ ਦੇ ਲੋਕ ਚਲਾ ਰਹੇ ਆ। ਸੋ ਇਸ ਕਰਕੇ ਚੰਗੇ ਲੋਕਾਂ ਨੂੰ ਚਲਾਉਣ ਵਾਸਤੇ ਸਾਨੂੰ ਦਿੱਲੀ ਦੇ ਵਿੱਚ ਚੰਗੇ ਲੋਕਾਂ ਨੂੰ ਭੇਜਣਾ ਪਵੇਗਾ। ਹੰਕਾਰ ਲੋਕਾਂ ਦਾ ਟੁੱਟ ਜਾਂਦਾ, ਟੁੱਟਿਆ ਵੀ ਹੈਗਾ। ਇਹ ਆਵਾਜ਼ਾਂ ਚੀਕਾਂ ਮਾਰਨਾ ਕੁਝ ਨਹੀਂ ਹੁੰਦਾ, ਕੱਲੇ ਮੰਦਰ ਨੂੰ ਸਥਾਪਿਤ ਕਰਨਾ ਕੁਝ ਨਹੀਂ ਹੁੰਦਾ, ਲੋਕਾਂ ਦੇ ਦਿਲਾਂ ਵਿੱਚ ਵਸਣਾ ਪੈਂਦਾ, ਲੋਕਾਂ ਦੀ ਗੱਲਬਾਤ ਸੁਣਨੀ ਪੈਂਦੀ ਹੈ, ਲੋਕਾਂ ਨੂੰ ਸਕੂਲ, ਕਾਲਜ, ਯੂਨੀਵਰਸਿਟੀਆਂ, ਹਸਪੀਟਲ ਖੋਲ ਕੇ ਦੇਣੇ ਪੈਂਦੇ ਆ, ਜਿਹੜੀ ਕਿ ਸਾਡੀ ਸਰਕਾਰ ਕਰ ਰਹੀ ਹੈ। ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਵੀ ਕੀਤਾ, ਪੰਜਾਬ ਦੇ ਵਿੱਚ ਵੀ ਕੀਤਾ। ਸਾਰਾ ਕੰਮ ਅਸੀਂ ਚੰਗਾ ਕਰਾਂਗੇ ਔਰ ਅਸੀਂ ਚ- ਅਸੀਂ ਸਾਡੀਆਂ ਨੀਤਾਂ ਚੰਗੀਆਂ ਨੇ। ਕੇਜਰੀਵਾਲ ਜੀ ਕਹਿੰਦੇ ਸਾਡੀ ਨੀਤ ਚੰਗੀ ਹੈ, ਸਾਡੇ ਹਰੇਕ ਵਲੰਟੀਅਰ ਦੀ ਨੀਤ ਚੰਗੀ ਹੈ, ਅਸੀਂ ਜ਼ਰੂਰ ਚੰਗਾ ਸਾਬਿਤ ਕਰਾਂਗੇ।
ਮਤਲਬ ਤੁਹਾਡੇ ਹਿਸਾਬ ਨਾਲ ਜਿਹੜੇ ਆਪਣੇ ਦੇਸ਼ ਦੇ ਵਿੱਚ ਹੈ, ਉਹ ਜ਼ਿਆਦਾ ਮੰਦਿਰ ਬਣਾਉਣ ਦੀ ਬਜਾਏ ਸਕੂਲ ਤੇ ਹਸਪੀਟਲਸ ਵਿੱਚ ਇਹਨਾਂ ਦਾ ਧਿਆਨ ਵੱਧ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦਾ ਫਿਊਚਰ ਜੋ ਹੈ ਉਹ ਸਕੂਲ ਤੇ ਹਸਪੀਟਲਸ ਦੇ ਵਿੱਚ ਹੈ। ਮਤਲਬ ਫਿਊਚਰ ਵੀ ਹੈ ਤੇ ਉਹਨਾਂ ਦੀ ਜਿਹੜੀ ਅੱਗੇ ਆਈ ਲਾਈਫ ਆਊਟਕਮ ਹੈ ਉਹ ਵੀ। ਬਟ ਸਰ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਸਭ ਚੀਜ਼ਾਂ ਡਿਸਅਪੀਅਰ ਹੁੰਦੀਆਂ ਜਾ ਰਹੀਆਂ?
ਦੇਖੋ, ਜਿਹੜੇ ਲੋਕ ਇਸ ਲੋਕਤੰਤਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਗੁੰਡਾਗਰਦੀ ਦੇ ਥਰੂ, ਉਹ ਚਾਹੁੰਦੇ ਐਜੂਕੇਸ਼ਨ ਨਾ ਫੈਲੇ, ਉਹ ਚਾਹੁੰਦੇ ਆ ਵੀ ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ ਉਲਝਾਈ ਰੱਖੀਏ। ਜਿੱਥੇ ਤੱਕ ਅਸੀਂ ਧਰਮਾਂ ਦੀ ਗੱਲ ਕਰ ਲਈਏ, ਧਰਮ ਅਸੀਂ ਧਾਰਮਿਕ ਤਾਂ ਚੰਗੇ ਸਾਬਿਤ ਹੋਵਾਂਗੇ ਜੇ ਅਸੀਂ ਕਾਈਂਡਨੈਸ ਦੀ ਗੱਲ ਕਰਾਂਗੇ, ਜੇ ਦਿਆਲਤਾ ਦੀ ਗੱਲ ਕਰਾਂਗੇ, ਜੇ ਵਸੁਧੈਵ ਕੁਟੁੰਬਕਮ ਦੀ ਗੱਲ ਕਰਾਂਗੇ। ਉਦਾਂ ਤਾਂ ਕਹਿੰਦੇ ਆ ਕਿ ਅ, ਖਾਸ ਤੌਰ ਤੇ ਬੀਜੇਪੀ, ਆਰਐਸਐਸ ਕਹਿੰਦੀ ਆ ਕਿ ਵਸੁਧੈਵ ਕੁਟੁੰਬਕਮ, ਇਹ ਸਾਰੀ ਦੁਨੀਆ ਹੀ ਸਾਡੀ ਹੈ, ਅਸੀਂ ਦੁਨੀਆ ਦੇ ਅਸੀਂ ਇਕੁਅਲ ਇੱਕ ਪਰਿਵਾਰ ਹੈਗੇ ਆ। ਤਾਂ ਫਿਰ ਦੱਸੋ, ਪਾਰਟਿਕੂਲਰ ਕਮਿਊਨਿਟੀ ਤੁਹਾਡੀ ਦੁਸ਼ਮਣ ਕਿਵੇਂ ਹੋ ਗਈ ਜਾਂ ਪਾਰਟਿਕੂਲਰ ਕਮਿਊਨਿਟੀ ਤੁਹਾਡੀ ਕੱਲੀ ਦੋਸਤ ਕਿਵੇਂ ਹੋ ਗਈ? ਦੂਸਰੀ, ਅਗਰ ਆਰਐਸਐਸ ਔਰ ਬੀਜੇਪੀ ਹਿੰਦੂਆਂ ਨੂੰ ਕੁਝ ਕਰਨਾ ਚਾਹੁੰਦੀ ਹੈ ਤਾਂ ਹਿੰਦੂਆਂ ਨੂੰ ਸ- ਉਹਨਾਂ ਨੇ ਕਿਹਾ ਸੀ ਦੋ ਕਰੋੜ ਨੌਕਰੀਆਂ ਦੇਵਾਂਗੇ। ਮੈਂ ਕਹਿੰਦਾ ਮੁਸਲਮਾਨਾਂ ਨੂੰ, ਬੋਧੀਆਂ ਨੂੰ, ਸਿੱਖਾਂ ਨੂੰ, ਜੈਨਾਂ ਨੂੰ ਛੱਡ ਦਿਓ, ਕੱਲੇ ਹਿੰਦੂਆਂ ਨੂੰ ਦੋ ਕਰੋੜ ਨੌਕਰੀ ਹਰ ਸਾਲ ਦੇ ਦਿਓ, ਘੱਟੋ ਘੱਟ ਕੋਈ ਤਾਂ ਸੁਖੀ ਵਸੇ। ਲੇਕਿਨ ਤੁਹਾਡਾ ਰਾਜ ਐਡਾ ਮਾੜਾ ਹੈ, ਕੋਈ ਸੁਖੀ ਨਹੀਂ ਬਸ ਰਿਹਾ। ਔਰ ਜਿੱਥੇ ਤੱਕ ਤੁਹਾਡਾ ਚੈਲੰਜ ਸੀਗਾ, ਅਯੋਧਿਆ ਅਯੋਧਿਆ ਰਟ ਰਹੇ ਸੀਗੇ, ਅਯੋਧਿਆ ਦੀ ਧਰਤੀ ਨੇ ਦੱਸ ਦਿੱਤਾ ਕਿ ਤੁਸੀਂ ਇਸ ਲਾਇਕ ਨਹੀਂ ਹੈਗੇ। ਇਹ ਦੇਸ਼ ਜਿਹੜਾ ਵਾ ਨਾ, ਇਹ ਲੋਕਤੰਤਰ ਦੇ ਥਰੂ ਅੱਗੇ ਵਧ ਸਕਦਾ। ਤੁਸੀਂ ਇਹ ਕਹੋ ਵੀ ਇਹ ਕੋਈ ਈਡੀ, ਸੀਬੀਆਈ ਔਰ ਇਨਕਮ ਟੈਕਸ ਦੇ ਥਰੂ ਅੱਗੇ, ਵ- ਇਹ ਇਹ ਇੱਕ ਨਾ ਇੱਕ ਇੱਕ ਸਾਈਕਲ ਹੈ। ਇਹਨੂੰ ਇਨਕਮ ਟੈਕਸ ਵੀ ਚਾਹੀਦਾ, ਈਡੀ ਵੀ ਚਾਹੀਦਾ, ਸਾਰਾ ਕੁਝ ਚਾਹੀਦਾ, ਲੇਕਿਨ ਉਹ ਮਾੜੇ ਬੰਦਿਆਂ ਵਾਸਤੇ। ਕੱਟੜ ਇਮਾਨਦਾਰ ਕੇਜਰੀਵਾਲ ਨੂੰ ਤੁਸੀਂ ਈਡੀ, ਸੀਬੀਆਈ, ਇਨਕਮ ਟੈਕਸ ਲਗਾ ਰਹੇ ਹੋ। ਉਹ ਭਾਈ, ਸੱਤਰ ਹਜ਼ਾਰ ਕਰੋੜ ਦਾ ਇੱਕ ਦਿਨ ਪਹਿਲਾਂ ਬੰਦਾ ਘੁਟਾਲਾ ਕਰਦਾ, ਅਗਲੇ ਦਿਨ ਤੁਹਾਡੀ ਪਾਰਟੀ 'ਚ ਆ ਜਾਂਦਾ। ਔਰ ਚੌਹਾਨ ਸਾਹਿਬ ਜਿਹੜੇ ਸੀਗੇ, ਇੱਕ ਦਿਨ ਪਹਿਲਾਂ ਮਾੜੇ ਸੀਗੇ ਆਦਰਸ਼ ਘੁਟਾਲੇ ਦੇ ਵਿੱਚ, ਅਗਲੇ ਦਿਨ ਉਹ ਜਾ ਕੇ ਰਾਜ ਸਭਾ ਬੈਠ ਜਾਂਦੇ ਆ। ਸੋ ਆਇਨਾ ਜਿਹੜਾ ਹੈ ਨਾ, ਉਹ ਬੀਜੇਪੀ ਨੂੰ ਖੁਦ ਚੱਕ ਕੇ ਦੇਖਣਾ ਪਵੇਗਾ। ਉਹਨਾਂ ਨੂੰ ਆਪਣੇ ਆਇਨੇ 'ਚ ਰੋਜ਼ ਮੂੰਹ ਦੇਖ- ਦੇਖਣਾ ਚਾਹੀਦਾ ਵੀ ਅਸੀਂ ਕੱਲ ਕੀ ਕਿਹਾ ਸੀ ਤੇ ਅੱਜ ਕਿੱਥੇ ਹੈ। ਤੁਸੀਂ ਬੀਜੇਪੀ ਦੇ ਸਾਰੇ ਟੌਪ ਲੀਡਰ ਜਿਹੜੇ ਹੈਗੇ ਆ, ਟੌਪ ਲੀਡਰ, ਸਾਰਿਆਂ ਨੂੰ ਗਿਣਤੀ ਕਰ ਲਓ, ਉਹਦੇ ਚ ਮੈਕਸਿਮਮ ਪਰਸਨ ਪੰਜਾਹ ਸੱਠ ਕਿਆ ਅੱਸੀ ਪਰਸੈਂਟ ਬੰਦੇ ਬਾਹਰਲੀ ਦੂਸਰੀਆਂ ਪਾਰਟੀਆਂ ਚੋਂ ਲਏ ਹੋਏ ਆ ਬੰਦੇ, ਔਰ ਦੂਸਰੀ ਪਾਰਟੀਆਂ ਚੋਂ ਲਏ ਹੋਏ ਜਿਹੜੇ ਨੱਬੇ ਪਰਸੈਂਟ ਬੰਦੇ ਉਹ ਕਰਪਟ ਹੈਗੇ ਆ। ਯਾਨੀ ਵਾਸ਼ਿੰਗ ਮਸ਼ੀਨ ਵਾਲੀ ਗੱਲ ਆ ਗਈ ਨਾ ਫਿਰ ਵੀ ਬੀਜੇਪੀ ਇੱਕ ਵਾਸ਼ਿੰਗ ਮਸ਼ੀਨ ਹੈ, ਉਹਦੇ ਵਿੱਚ ਜਿਹੜਾ ਬੰਦਾ ਜਾਂਦਾ ਧੁਲ ਜਾਂਦਾ। ਸੋ ਇਹ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ, ਲੋਕਾਂ ਨੇ ਦੱਸ ਦਿੱਤਾ।
ਸਰ, ਕਈ ਲੋਕਾਂ ਵੱਲੋਂ ਨਾ ਇਹ ਵੀ ਕਈ ਲੋਕਾਂ ਵੱਲੋਂ ਨਾ ਇਹ ਕਿਹਾ ਜਾ ਰਿਹਾ ਕਿ ਕੇਜਰੀਵਾਲ ਨੂੰ ਨਾ ਕਾਫੀ ਲਗਜ਼ਰੀਅਸ ਟ੍ਰੀਟਮੈਂਟ ਦਿੱਤਾ ਜਾ ਰਿਹਾ ਜੇਲ੍ਹ ਦੇ ਵਿੱਚ, ਤੇ ਇਹ ਨਾ ਸਿਰਫ ਅੱਜ ਦੀ ਯੁਵਾ ਬਲਕਿ ਕਾਫੀ ਲੋਕ ਇਹ ਚੀਜ਼ ਦੀ ਨਾ ਕੀ ਕਹਿੰਦੇ ਰਿਊਮਰ ਐਟਕ ਚੀਜ਼ ਫੈਲਾ ਰਹੇ ਹੈ ਕਿ ਕੇਜਰੀਵਾਲ ਬਹੁਤ ਵਧੀਆ ਤਰੀਕੇ ਨਾਲ ਲਗਜ਼ਰੀਅਸ ਜ਼ਿੰਦਗੀ ਜੀ ਰਹੇ ਨੇ ਜੇਲ੍ਹ ਦੇ ਵਿੱਚ ਰਹਿ ਕੇ।
ਬੋਲੋ ਬੋਲੋ ਬੋਲੋ।
ਤੁਹਾਡਾ ਉਸ ਤੇ ਕੀ ਕਹਿਣਾ?
ਨਹੀਂ, ਐਕਚੁਅਲੀ ਕੋਈ ਜ਼ਿੰਦਗੀ ਇੱਦਾਂ ਦੀ ਨਹੀਂ, ਜੋ ਆਮ ਪਬਲਿਕ ਨੂੰ ਮਿਲਦੀ ਹੈ ਸਹੂਲਤ ਉਹੀ ਲੈ ਰਹੇ ਨੇ।
ਮੈਂ
ਫਿਰ ਵੀ ਉਹ ਮੁੱਖ ਮੰਤਰੀ ਨੇ, ਦਿੱਲੀ ਦੇ ਤਿੰਨ ਵਾਰੀ ਮੁੱਖ ਮੰਤਰੀ, ਤੀਸਰੀ ਵਾਰ ਦੇ ਨੇ, ਤੇ ਇੰਨੀ ਲਗਜ਼ਰੀ ਦੀ ਕੋਈ ਗੱਲ ਨਹੀਂ, ਉਹ ਤੇ ਆਪੋਜੀਸ਼ਨ ਨੇ ਤੇ ਕਹਿਣਾ ਹੀ ਕਹਿਣਾ ਹੈ।
ਲਗਜ਼ਰੀ ਤਾਂ ਸੁਵਿਧਾ ਨਹੀਂ ਦੇ ਰਹੇ। ਜੇ ਅਗਰ ਲਗਜ਼ਰੀ ਸੁਵਿਧਾ ਦਿੰਦੇ ਤਾਂ ਸਾਡੇ ਸੀਐਮ ਮਿਲਣ ਗਏ ਉਹਨਾਂ ਨੂੰ ਬਾਈ, ਉਹਨਾਂ ਨੂੰ ਸ਼ੀਸ਼ੇ ਦੇ ਵਿੱਚ ਖੜਾ ਕਰਕੇ ਉਹਨਾਂ ਨੂੰ ਮਿਲਾਇਆ ਗਿਆ। ਏਸੀ ਕੂਲਰ ਉਹਨਾਂ ਨੂੰ ਮਿਲੇ ਨਹੀਂ। ਦੂਜੇ ਨੰਬਰ ਤੇ ਉਹਨਾਂ ਨੂੰ ਆਪਣਾ ਬੀਪੀ ਦੀ, ਸ਼ੂਗਰ ਦੀ ਪ੍ਰੋਬਲਮ ਸੀ, ਉਹ ਟ੍ਰੀਟਮੈਂਟ ਉਹਨਾਂ ਨੂੰ ਇੰਜੈਕਸ਼ਨ ਰੋਜ਼ ਚਾਰ ਲੱਗਦੇ ਸੀ, ਉਹ ਨਹੀਂ ਇਹਨਾਂ ਲੱਗਣ ਦਿੱਤੇ।
ਟ੍ਰੀਟਮੈਂਟ, ਇਨਸੂਲਿਨ।
ਇਹ ਕਿੱਥੋਂ ਇਹਦਾ ਇੱਕ ਫੈਲਾਇਆ ਜਾ ਰਿਹਾ ਝੂਠ। ਦੂਜੇ ਪਾਸੇ ਆ ਮਹਿਲ ਬਣ ਰਹੇ ਆ, ਮਹਿਲ ਕਿਹੜਾ ਕਿ ਉਹਨਾਂ ਦਾ ਆਪਣਾ? ਜੇ ਅਗਰ ਉਹਨਾਂ ਨੇ ਕੋਈ ਮਹਿਲ ਬਣਾਇਆ ਜਾਂ ਕੋਈ ਉਹਨਾਂ ਨੇ ਸੀਐਮ ਹਾਊਸ ਬਣਾਇਆ, ਉਹ ਤਾਂ ਸਰਕਾਰ ਦਾ ਹੈ। ਅੱਜ ਸਾਡੇ ਸੀਐਮ ਅੰਦਰ ਬੈਠੇ ਨੇ, ਕੱਲ੍ਹ ਨੂੰ ਕੋਈ ਹੋਰ ਆਏਗਾ, ਉਹ ਬੈਠੇਗਾ। ਉਹ ਕੋਈ ਇਹਨਾਂ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ, ਉਹ ਸਰਕਾਰੀ ਹੈ। ਸਰਕਾਰ ਤੋਂ ਬਾਅਦ ਬਦਲਣ ਤੋਂ ਬਾਅਦ ਕੋਈ ਵੀ ਬੈਠ ਸਕਦਾ ਹੈ। ਇਹ ਤਾਂ ਇੱਕ ਸੀਐਮ ਹੋਣ ਕਰਕੇ ਉਹ ਕੀ ਘਟੀਆ ਘਰ 'ਚ ਰਹੂਗਾ? ਉਹਨੂੰ ਵਧੀਆ ਹੀ ਘਰ ਚਾਹੀਦਾ। ਹੁਣ ਪ੍ਰਾਈਮ ਮਿਨਿਸਟਰ ਨੇ ਆਪਣਾ ਨਵਾਂ ਪਾਰਲੀਮੈਂਟ ਹਾਊਸ ਦੇ ਨਾਲ ਆਪਣਾ ਹਾਊਸ ਬਣਾਇਆ, ਉਹਦੇ ਵਿੱਚ ਦੇਖੋ ਤੁਸੀਂ ਜਾ ਕੇ ਦਸ ਹਜ਼ਾਰ ਏਕੜ ਵਿੱਚ ਨਵਾਂ ਬਣਿਆ। ਹੁਣ ਉਹਨਾਂ ਤੇ ਗਿਣਨਾ ਨਹੀਂ, ਦਸ ਕਰੋੜ ਖਰਚਾ ਕਰਤਾ, ਮਹਿਲ ਬਣਾਤਾ ਬੀਜੇਪੀ ਵਾਲਾ ਨੇ। ਇਹ ਇੱਕ ਸਾਜ਼ਿਸ਼ ਹੈ ਇਹਨੂੰ ਇਹਨਾਂ ਨੂੰ ਬਦਨਾਮ ਕਰਨ ਦੀ। ਕੇਜਰੀਵਾਲ ਐਸਾ ਸ਼ਖਸ ਹੈ ਇੰਡੀਆ 'ਚ, ਇਹੀ ਮੋਦੀ ਸਾਹਿਬ ਦਾ ਮੁਕਾਬਲਾ ਕਰ ਸਕਦਾ। ਮੋਦੀ ਦੇ ਬਰਾਬਰ ਜੋ ਲੀਡਰ ਹੈ ਕੇਜਰੀਵਾਲ ਹੀ ਹੈ, ਇਸ ਦੇ ਬਰਾਬਰ ਦਾ ਕੋਈ ਲੀਡਰ ਨਹੀਂ ਹੈਗਾ। ਇਸ ਕਰਕੇ ਇਹਨਾਂ ਦੀ ਸਾਜ਼ਿਸ਼ ਹੈ ਵੀ ਇਸ ਨੂੰ ਇਸ ਇਸ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ ਕਿਸ ਤਰੀਕੇ ਇਹਨੂੰ ਤੋੜਿਆ ਜਾਏ, ਜੇਲ੍ਹ ਦੇ ਵਿੱਚ ਵੀ ਇਹਨਾਂ ਨੂੰ ਤੰਗ ਕਰਕੇ ਤੋੜਿਆ ਜਾਏ, ਕਿਸ ਤਰ੍ਹਾਂ ਵੀ ਇਹਨਾਂ ਦੇ ਪਰਿਵਾਰ ਨੂੰ ਸਤਾਇਆ ਜਾਏ। ਪਿੱਛੇ ਸਾਡੇ ਕੇਜਰੀਵਾਲ ਦੀ ਵਾਈਫ ਸੀ ਜੀ, ਉਹਨਾਂ ਨੂੰ ਘਰੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਸੀ, ਉਹਨਾਂ ਤੋਂ ਪੁੱਛ ਗਿੱਛ ਕਰਨ ਆ ਗਏ। ਦੱਸੋ ਉਹਨਾਂ ਦਾ ਕੀ ਹੈ, ਸੱਤਰ ਅੱਸੀ ਅੱਸੀ ਸਾਲ ਦੇ ਨੇ, ਉਹਨਾਂ ਤੋਂ ਪੁੱਛ ਗਿੱਛ ਕਰਨ ਦੀ ਕੀ ਲੋੜ ਹੈ? ਜਾਣ ਕੇ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਇਹ ਕਿਸੇ ਤਰੀਕੇ ਹਾਰ ਜਾਣ, ਇਹ ਸਾਡੇ ਹੈਂਡਓਵਰ ਹੋ ਜਾਣ। ਇਸ ਤੋਂ ਬਗੈਰ ਇਹਨਾਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਅਸੀਂ ਤਾਂ ਤਨ ਮਨ ਧਨ ਨਾਲ ਕੇਜਰੀਵਾਲ ਦੇ ਨਾਲ ਰਹਿਣਾ।
ਪਰ ਪਰ ਕਹਿੰਦੇ ਕਿ ਸਰਕਾਰ ਜਦੋਂ ਦੀ ਬਣੀ ਹੈ ਉਦੋਂ ਤੋਂ ਸਿਰਫ ਇਸ ਸਰਕਾਰ ਦੇ ਵਿੱਚ ਵਿਆਹ ਹੀ ਹੋ ਰਿਹਾ ਹੈ। ਹੁਣ ਦੇਖੋ ਰਾਘਵ ਚੱਢਾ ਦਾ ਵਿਆਹ ਹੋ
ਹਾਂ ਹਾਂ
ਮੈਂ ਹੁਣ ਮੈਂ
ਗਿਆ,
ਹਾਂ, ਉਹਨਾਂ ਮੈਂ
ਦੱਸਦਾ,
ਭਗਵੰਤ ਮਾਨ ਦਾ ਵਿਆਹ ਹੋ ਗਿਆ।
ਦੱਸ, ਹਾਂ ਮੈਂ
ਇਹ ਨਾ ਬੜਾ ਰਿਊਮਰ ਹੋਇਆ ਪਿਆ, ਇਹ ਕਾਫੀ ਲੋਕਾਂ 'ਚ ਨਾ ਇਹਦਾ ਵਹਿਮ ਵੀ ਹੈ।
ਜਿਹੜੇ ਐਮ ਐਲ ਏ ਬਣੇ ਨੇ ਨਾ, ਬਿਲਕੁਲ ਯੰਗ ਬਣੇ ਨੇ, ਉਹ ਉਦੋਂ ਬਣੇ ਨੇ ਜੋ ਅਨਮੈਰਿਡ ਸੀਗੇ। ਹੁਣ ਉਹਨਾਂ ਵਿਆਹ ਤੇ ਕਰਾਉਣਾ ਹੀ ਹੈ ਕਿ ਨਹੀਂ ਕਰਾਉਣਾ?
ਹੈਂ? ਹੁਣ ਉਹ ਜਿਹੜੇ ਦੂਸਰੇ ਪਾਰਟੀਆਂ ਨੇ ਸੱਤਰ ਸੱਤਰ ਸਾਲ ਵਾਲੇ ਨੇ, ਉਹਨਾਂ ਨੇ ਥੋੜੀ ਵਾਰ ਵਿਆਹ ਕਰਾਉਣਾ ਦੁਬਾਰਾ। ਜਿਹੜੇ ਸਾਡੇ ਪਾਰਟੀ ਦੇ ਐਮਐਲਏ ਬਣੇ ਨੇ, ਕੋਈ ਪੱਚੀ ਸਾਲ ਦਾ, ਕੋਈ ਸਤਾਈ ਸਾਲ ਦਾ, ਕੋਈ ਬੱਤੀ ਸਾਲ ਦਾ, ਜਦੋਂ ਕੁਆਰੇ ਨੇ ਉਹਨਾਂ ਨੇ ਫਿਰ ਰਿਸ਼ਤਾ ਵੀ ਉਹਨਾਂ ਨੂੰ ਵਧੀਆ ਮਿਲਣਾ।
ਪਰ ਸਰ, ਲੋਕ ਟਾਰਗੇਟ ਕਰਦੇ ਭਗਵੰਤ ਮਾਨ ਨੂੰ।
ਉਹ ਲੋਕਾਂ ਨੂੰ ਕਹਿਣ, ਉਹ ਨਹੀਂ ਨਹੀਂ ਟਾਰਗੇਟ ਨਹੀਂ ਕਰਦੇ, ਉਹ ਪਾਰਟੀ ਜਿਹੜੀ ਆਪੋਜੀਸ਼ਨ ਪਾਰਟੀ ਉਹੀ ਕਰਦੀ ਹੈ, ਆਮ ਲੋਕ ਨਹੀਂ ਕਰਦੇ।
ਲੋਕਾਂ ਨੇ ਇਹ ਆਮ ਆਦਮੀ ਪਾਰਟੀ ਮੈਡਮ, ਆਮ ਆਦਮੀ ਪਾਰਟੀ ਜਦੋਂ ਪੰਜਾਬ ਵਿੱਚ ਇਹਨੇ ਸਟਰਗਲ ਕੀਤਾ ਨਾ, ਉਦੋਂ ਯੰਗ ਦੇ ਨਾਲ ਜੁੜੇ ਸੀ। ਜਿੰਨੇ ਵੀ ਕੋਈ ਸਕੂਲਾਂ ਦੇ, ਕੋਈ ਕਾਲਜਾਂ ਦੇ ਮੁੰਡੇ, ਉਹ ਸਾਰੇ ਇਸ ਆਮ ਆਦਮੀ ਪਾਰਟੀ ਨਾਲ ਜੁੜੇ ਸੀ। ਉਹਨਾਂ ਨੇ ਇਹ ਤਾਂ ਨਹੀਂ ਸੋਚਿਆ ਸੀ ਵੀ ਕੱਲ੍ਹ ਨੂੰ ਸਾਡੀ ਸਰਕਾਰ ਬਣੀ ਹੈ, ਅਸੀਂ ਵਿਆਹ ਕਰਾਵਾਂਗੇ, ਸਾਡੇ ਉੱਤੇ ਇਲਜ਼ਾਮ ਲੱਗਣਗੇ। ਵਿਆਹ ਤਾਂ ਉਹਨਾਂ ਨੇ ਕਰਾਣੇ ਹੀ ਕਰਾਣੇ ਸੀ।
ਸੋ ਇਦਾਂ ਦੀ ਹੋਰ ਅਪਡੇਟਸ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ city home news ਤੇ ਤੇ ਮੇਰੇ ਨਾਲ ਕੈਮਰਾਮੈਨ ਨੇ ਜਸਵਿੰਦਰ ਸਿੰਘ।